ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਪ੍ਰਗਟ ਸਿੰਘ ਬਾਈ ਉਹਨਾਂ ਦਾ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਵੀਡੀਓ ਬਣਾਉਣ। ਦੋ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਦੋਵੇਂ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਪ੍ਰੋਪਰ ਡਿਟੇਲ ਸਾਰੀ ਇਹਨਾਂ ਦੋਵਾਂ ਨਗਾਂ ਦੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਡਿਟੇਲ ਸਾਰੀ ਬਾਈ ਤੋਂ ਪੁੱਛ ਲੈਣੇ, ਵੀਡੀਓ ਐਂਡ ਤੱਕ ਜਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਲਓ ਜੀ। ਆਓ ਕਰਦੇ ਹਾਂ ਗੱਲਬਾਤ ਬਾਈ ਨਾਲ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ, ਵਧੀਆ ਜੀ, ਵਧੀਆ।
ਐਡਰੈਸ ਬੋਲ ਦਿਓ ਆਪਣੇ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ। ਨਾਂ ਪ੍ਰਗਟ ਸਿੰਘ।
ਹਾਂਜੀ।
ਫੋਨ ਨੰਬਰ ਹੈ 8728073597।
ਠੀਕ ਹੈ ਜੀ।
ਹਾਂਜੀ।
ਦੋ ਨਗ ਗਾਵਾਂ ਦੇ ਵਿੱਚ ਦੋਵੇਂ ਗਾਵਾਂ ਸੂਈਆਂ ਸੂਈਆਂ ਨਾ?
ਹਾਂਜੀ, ਇੱਕ ਦਾ ਬੱਚਾ ਹੈ ਨਹੀਂ, ਇੱਕ ਸੱਜਰ ਸੂਈ ਆਵੇ।
ਠੀਕ ਹੈ, ਅੱਛਾ ਬੱਚਾ ਮਗਰ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 20-25 ਦਿਨ, ਮਹੀਨਾ ਹੀ ਲਾ ਲਓ, ਹੋ ਗਿਆ।
ਅੱਛਾ ਜੀ।
ਹਾਂ।
ਆਹ ਬੱਚਾ ਦਾ ਬੱਚਾ?
ਹਾਂਜੀ।
ਠੀਕ ਹੈ ਜੀ। ਕਿੰਨਾ ਦੁੱਧ ਹੁਣ ਮੌਕੇ ਦਾ?
ਦੁੱਧ 10 ਕਿਲੋ ਆ ਜੀ।
10 ਕਿਲੋ ਤਿਆਰ ਹੈ ਜੀ?
ਹਾਂਜੀ, 10।
ਠੀਕ ਹੈ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਇਹ ਉਹ ਖਾ ਲਓ ਜੀ।
ਆ ਲਓ ਜੀ, ਵੇਖਿਓ ਥਣ ਬਹੁਤ ਸੋਹਣਾ ਥਣ ਹੈ, ਹੱਥੀਂ ਚਵਾਈ ਮੁੱਠੀ ਵਾਲਾ। ਸੂਆ ਦੂਜਾ ਸੂਆ?
ਸੂਆ ਦੂਜਾ ਜੀ।
ਦੂਜਾ ਸੂਆ। ਲਿਆਓ ਜੀ, ਤੋਰੀਏ ਜੀ, ਕੱਢਿਓ ਬਾਹਰ। ਕੱਦ ਕਾਠ ਦੋਸਤੋ ਗਾਂ ਦਾ ਬਹੁਤ ਵਧੀਆ ਵਾ। ਜਰਸੀ ਨਾਲ ਕ੍ਰਾਸ ਹੁੰਦੀ ਹੈ ਜੀ?
ਹਾਂਜੀ, ਜਰਸੀ ਕ੍ਰਾਸ।
ਜਰਸੀ ਕ੍ਰਾਸ। ਕਰਿਓ ਚੈੱਕ ਜੀ ਇੱਕ ਵਾਰੀ ਜ਼ਰੂਰ। ਲਓ ਜੀ, ਵੇਖੋ ਜੀ। ਆ ਲਓ ਜੀ, ਕਰ ਲਓ ਚੈੱਕ ਅਡਰ ਕੁਆਲਿਟੀ। ਲਿਆਓ ਜੀ, ਮੋੜੋ ਜੀ।
ਹੋ ਜਾ।
ਲਓ ਜੀ, ਕਰੋ ਜੀ ਚੈੱਕ।
ਵਿਖਾ ਦਿਓ ਇੱਕ। ਇਹ ਭਾਈਤੀ ਬੜੀ ਯਾਰ।
ਲਓ ਜੀ ਦੋਸਤੋ, ਕਰਿਓ ਚੈੱਕ ਇੱਕ ਵਾਰੀ ਜ਼ਰੂਰ। ਸੂਆ ਦੂਜਾ, ਸੂਈ ਨੂੰ ਕੋਈ 20-25 ਦਿਨ ਦਾ ਟਾਈਮ ਆ, ਮਹੀਨਾ ਲਾ ਲਓ ਮੰਨ ਕੇ ਚਲੋ। ਬੱਚਾ ਵੱਛਾ, ਦੁੱਧ 10 ਕਿਲੋ ਮੌਕੇ ਦਾ ਜਿਹੜਾ ਤਿਆਰ। ਤਸੱਲੀ ਤੁਸੀਂ ਕਰਨੀ ਹੈ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਕਰ ਲਿਓ। ਬਾਈ ਤੋਂ ਮੁੱਲ ਪੁੱਛ ਲੈਂਦੇ ਕਿੰਨਾ ਮੁੱਲ ਕਰਦਾ ਇਹਦਾ। ਲਓ ਜੀ, ਵੇਖੋ ਜੀ।
ਵਿਖਾ ਦਿਓ ਭਾਂਡਾ।
ਹਲੋ ਜੀ, ਬਹੁਤ ਸੋਹਣਾ ਦੋਸਤੋ ਆਰਡਰ ਹੈ।
ਸੀਲ ਠੰਡੀ, ਜਿੱਦਾਂ ਮਰਜ਼ੀ ਚੋ,
ਲਓ ਜੀ, ਪੂਰੀ ਸੀਲਸ ਲੱਗ ਗਈ ਜੀ, ਵੇਖੋ ਐਨ ਕਰ ਲਓ ਚੈੱਕ ਜੀ। ਲਓ ਜੀ, ਐਨ ਪੂਛ ਚੋ ਵੇਖ ਲਓ ਜੀ, ਵੇਖ ਲਓ।
ਜਿੱਦਾਂ ਮਰਜ਼ੀ ਪਾਓ ਜੀ।
ਹਾਂਜੀ,
ਵਿਖਾ ਦਿਓ ਇੱਕ ਥਣ ਥੁਣ ਚੰਗੀ ਤਰ੍ਹਾਂ, ਚੱਡਾ ਵਿਖਾ ਦਿਓ ਮਗਰੋਂ।
ਵਿਖਾਤੇ ਜੀ, ਵਿਖਾਤੇ ਸਾਹਿਬ ਜੀ, ਐਨ ਕਰੋ। ਲਓ ਜੀ, ਵੇਖੋ ਜੀ, ਬੈਕ ਸਾਈਡ ਤੋਂ ਜੀ ਅਡਰ ਕੁਆਲਿਟੀ ਚੈੱਕ ਕਰ ਲਓ। ਫਾੜੀਆਂ ਵਾਲਾ ਅਡਰ ਜੀ ਦੋਸਤੋ, ਗੁਲਾਬੀ ਰੰਗ ਦੇ ਥਣ।
ਬਹੁਤ ਸੋਹਣੇ ਤੁਹਾਨੂੰ ਚਵਾਈ ਚੂਈ ਵਧੀਆ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ ਜੀ, ਹਾਂਜੀ ਬੋਲੋ ਜੀ ਫਿਰ।
ਭਾਜੀ ਮੁੱਲ ਭਾਵੇਂ 28,000 ਕਰੀਏ, ਦੇ ਦਾਂਗੇ 23,000 ਦੀ।
23,000 ਦੀ?
ਹਾਂਜੀ।
ਕਰਦੇ ਮਾਨਤਾਨ ਦਾ ਕਰਨਾ ਕਿਤੇ।
ਇਹ 22 ਦੀ ਦੇ ਦਾਂਗੇ।
22 ਦੀ?
ਹਾਂਜੀ।
ਠੀਕ ਹੈ ਜੀ।
ਦੁੱਧ 10 ਕਿਲੋ ਆਪਾਂ 9 ਕਰਕੇ ਦਵਾਂਗੇ।
ਠੀਕ ਹੈ ਜੀ। 9 ਲੀਟਰ ਦੁੱਧ ਮੰਨ ਕੇ ਕੋਈ ਬਾਈ ਕਹਿੰਦਾ ਸੌਦਾ ਕਰ ਲੈ, ਮੁੱਲ ਜਿਹੜਾ ਡਿਮਾਂਡ ਰੱਖੀ ਗਈ 28,000 ਰੁਪਿਆ ਤੇ 22,000 ਦੇ ਵਿੱਚ ਜੀ।
ਹਾਂ। ਹਾਂ, ਨਹੀਂ 22,000 23,000 ਦੀ ਦਵਾਂਗੇ, 22,000 ਦੀ ਦਵਾਂਗੇ, 1000 ਛੱਡ ਦਾਂਗੇ।
23,000 ਹੋਣਾ।
ਹਾਂ। ਬਾਕੀ
23,000 ਚੋਂ 1000 ਰੁਪਿਆ ਛੋੜ ਮਾਨਤਾਨ ਜਿਹੜਾ ਹੋਊਗਾ। ਬਾਕੀ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਮੌਕੇ ਤੇ ਥੋੜਾ ਬੜਾ ਮਾਨਤਾਨ ਹੋਰ ਵੀ ਹੋ ਸਕਦਾ ਵਾ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਕੋਈ ਨੀ, ਜਿੰਨੀ ਜੋਗੇ ਕਰਾਂਗੇ ਮਾਣ ਤਾਣ।
ਜੀ। ਠੀਕ ਹੈ ਜੀ।
ਬਾਕੀ ਕੋਈ ਤਸੱਲੀ ਇੱਥੇ ਕਰਕੇ ਮੇਰਾ ਵੀਰ ਭਾਵੇਂ ਕੋਈ 2 ਟਾਈਮ ਚ ਹੋਵੇ, 3 ਟਾਈਮ ਚ ਹੋਵੇ, ਇੱਥੇ ਤਸੱਲੀ ਚ ਕਰਕੇ ਆਪਣੀ ਖੜੇ।
ਠੀਕ ਹੈ ਜੀ, ਵਧੀਆ ਗੱਲ ਹੈ ਜੀ, ਹੈ ਨਾ।
ਹਾਂਜੀ। ਹਾਂ।
ਠੀਕ ਹੈ ਜੀ, ਆਓ ਜੀ ਅੱਗੇ 2 ਨੰਬਰ ਤੇ। ਦੱਸੋ ਜੀ।
ਇਹ ਜੀ ਛਿੱਗੀ ਵੈੜ ਹਲੇ।
ਜੀ, ਸੂਆ ਪਹਿਲਾ?
ਇਹ ਵੀ ਠੰਡੀ ਧੀਰੀ ਹੈ, ਜਿੱਦਾਂ ਮਰਜ਼ੀ ਥੱਲੇ ਪਹਿਲਣ ਵੈੜ।
ਪਹਿਲਾਂ ਬੈਠਾ ਨਾ ਜੀ।
ਹਾਂਜੀ, ਜਿੱਦਾਂ ਮਰਜ਼ੀ ਥੱਲੇ ਬਹੋ, ਜੋ ਮਰਜ਼ੀ ਕਰੋ, ਜਿੱਦਾਂ ਮਰਜ਼ੀ,
ਲਓ ਜੀ, ਆਹ ਕਰੋ ਚੈੱਕ ਜੀ, ਸੀਲਸ ਲੱਗੇ ਵੀ ਪੂਰੀ ਜੀ। 6 ਦੰਦ ਮੂੰਹ ਚੋਂ, ਸੂਆ ਪਹਿਲਾ ਤੇ ਸਿੰਗ ਦੋਸਤੋ ਝੁੰਗਾ ਜਿਹਾ ਜ਼ਰੂਰ ਹੈਗਾ ਜੀ।
ਜਿੱਦਾਂ ਮਰਜ਼ੀ ਕਰੋ।
ਲੈ ਲਓ ਜੀ। ਤੇ ਇਹਦੇ ਹਲੇ ਪ੍ਰਗਟ ਭਾਈ ਦੁੱਧ ਕਿੰਨਾ?
ਇਹਨੂੰ ਨਾ ਭਾਵੇਂ ਨਾ ਉਸ ਤਰ੍ਹਾਂ ਜਾਂਦੀ ਕੁਛ ਨਹੀਂ, ਜਿੱਦਾਂ ਮਰਜ਼ੀ ਚੋ ਭਾਵੇਂ ਇਦਾਂ ਹੀ ਮਾੜਾ ਜਿਹਾ ਪਾ ਲਓ, ਪਹਾੜੇ ਦੀ ਵੀ ਲੋੜ ਨਹੀਂ ਆ।
ਅੱਛਾ ਜੀ, ਅੱਛਾ ਜੀ, ਰੱਸੀ ਪਾ ਕੇ ਮਾੜੀ ਜੀ।
ਆਵੇ ਜਿੱਦਾਂ ਮਰਜ਼ੀ ਥੱਲੇ ਪਾਓ।
ਲਓ ਜੀ, ਆ ਲਓ ਜੀ, ਰੱਸੀ ਪਾ ਕੇ ਧਾਰਾਂ ਮਾਰ ਲਓ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ, ਦੋ ਦੋ ਧਾਰਾਂ ਚੈੱਕ ਕਰ ਲਓ ਥਣਾਂ ਦੀਆਂ।
ਆ ਵੇਖੋ ਜੀ, ਜਿੱਦਾਂ ਮਰਜ਼ੀ।
ਲਓ ਜੀ, ਬਹੁਤ ਸੋਹਣੇ ਥਣ ਦੋਸਤੋ।
ਹਲੇ ਚੋਤੀ ਆ।
ਅੱਛਾ ਜੀ।
ਹਾਂਜੀ।
ਆ ਦੋਸਤੋ ਵੀਰ ਇੱਥੇ ਮੇਰੇ ਤੋਂ ਪਹਿਲਾਂ ਵੇਖਣ ਆਏ ਸੀ ਤੇ ਚੁਆਈ ਇਹਦੀ ਗਾਂ ਦੀ ਜਿਹੜੀ ਆ ਪ੍ਰੋਪਰ ਹੋ ਗਈ ਆ।
ਹਾਂ। ਹਾਂ।
ਤੇ ਦੁੱਧ ਕਿੰਨਾ ਦੱਸਿਆ ਪ੍ਰਗਟ ਵਿੱਚ ਥੱਲੇ?
ਦੁੱਧ ਭਾਜੀ 5 ਕਿਲੋ ਆ।
5 ਕਿਲੋ ਦੁੱਧ ਦੋਵਾਂ ਟਾਈਮਾਂ ਦਾ ਹੈ ਨਾ ਜੀ।
ਖੁੱਲਾ ਡੁੱਲਾ 6 ਆ, ਆਪਾਂ 5 ਹੀ ਕਰਕੇ ਦੇਣਾ।
5 ਕਰਕੇ ਸੌਦਾ ਕਰੇ ਕੋਈ, ਹੈ ਨਾ ਜੀ।
ਹਾਂ। ਬਾਕੀ ਛਿੱਗੀ ਵੈੜ ਆ, ਜਾਤ ਨਸਲ ਵਾਲੀ ਵੈੜ ਆ।
ਠੀਕ ਹੈ ਜੀ। ਠੀਕ ਹੈ ਜੀ।
ਸਿੰਗ ਜ਼ਰੂਰ ਝੁੰਗਾ ਹੈਗਾ ਵਾ।
ਠੀਕ ਹੈ ਜੀ, ਲਿਆਓ ਜੀ, ਲਿਆਓ ਜੀ, ਲਿਆਓ, ਕੱਢੋ ਜੀ ਬਾਹਰ।
ਖੁੱਲ ਗਿਆ ਜੀ। ਬਾਕੀ ਲੱਤ ਮਾਰੇ, ਢੁੱਡ ਮਾਰੇ, ਜ਼ਿੰਮੇਵਾਰ ਆ।
ਠੀਕ ਹੈ ਜੀ।
ਹਾਂ।
ਆ ਲਓ ਜੀ, ਕਰੋ ਚੈੱਕ ਜੀ। ਦੁੱਧ ਵਿਖਾਵਾ ਵੈਸੇ ਬਾਈ ਕਹਿੰਦਾ 6 ਕਿਲੋ ਦਾ ਕਰਦੀ ਆ, 5 ਕਿਲੋ ਮੰਨ ਕੇ ਕੋਈ ਸੌਦਾ ਕਰੇ ਵੀਰ ਭੈਣ ਭਰਾ ਜਿਹਨੇ ਸੌਦਾ ਕਰਨਾ ਉਹਦੇ ਨਾਲ। ਆ ਲਓ ਜੀ, ਵੇਖੋ ਜੀ, ਲਿਆਓ ਜੀ ਮੋੜੋ।
ਬਹੁਤ ਬਰੀਡ ਵਾਲੀ ਵੈੜ ਚੰਗੀ ਆ।
ਠੀਕ ਹੈ ਜੀ।
ਬਾਕੀ ਇਹਨੂੰ ਬਣੀ ਨੂੰ 2 ਮਹੀਨੇ ਹੋ ਗਏ ਜੇ, ਆਪਾਂ ਹਲੇ ਤੁਹਾਡੇ ਸਾਹਮਣੇ ਹੁਣੇ ਲੈ ਕੇ ਆਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਸਾਹਮਣੇ ਲਿਆ ਕੇ ਹਲੇ ਉਹ ਬੰਦੇ ਆਏ, ਤੁਹਾਡੇ ਸਾਹਮਣੇ ਚੋਈ ਹੋਣਾ।
ਹਾਂਜੀ ਹਾਂਜੀ, ਕਨਫਰਮ ਕੋਈ ਨਹੀਂ ਕਿ ਟੀਕਾ ਲੱਗੇ ਨੂੰ 2 ਮਹੀਨੇ ਹੋ ਗਏ।
ਬਾਕੀ 2 ਮਹੀਨਿਆਂ ਤੋਂ 2-4 ਦਿਨ ਉੱਤੇ ਹੀ ਆ, ਥੱਲੇ ਨਹੀਂ ਗਏ।
ਹਾਂ, ਠੀਕ ਹੈ ਜੀ।
ਕੋਈ ਆਪਣੀ ਜਾ ਕੇ ਚੈੱਕ ਕਰਾ ਲੇ, ਆਪਾਂ ਗਰੰਟੀ ਨਹੀਂ ਦਿੰਦੇ।
ਠੀਕ ਹੈ ਜੀ।
ਹਾਂ।
ਆਪਾਂ ਇਹ ਖਾਲੀ ਕਰਕੇ ਦੇਣੀ ਹੈ ਨਾ ਜੀ।
ਆਪਾਂ ਖਾਲੀ ਕਰਕੇ, ਪਰ ਬਣੀ ਜ਼ਰੂਰ ਹੈ 2 ਮਹੀਨਿਆਂ ਤੋਂ ਉੱਤੇ।
ਆ ਦੱਸਣਾ ਜ਼ਰੂਰੀ ਹੁੰਦਾ ਕਿਉਂਕਿ ਮੁੜ ਕੇ ਕਈ ਵਾਰ ਭੈਣ ਭਰਾ ਜਾ ਕੇ ਟੀਕਾ ਭਰਾਉਣ ਦੀ ਕਰਦੇ ਰਹਿੰਦੇ।
ਹਾਂ। ਹਾਂਜੀ ਹਾਂਜੀ।
ਲਓ ਜੀ, ਕਨਫਰਮ ਕੋਈ ਨਹੀਂ ਦੋਸਤੋ, ਚੈੱਕ ਇੱਕ ਵਾਰੀ ਜ਼ਰੂਰ ਕਰਵਾ ਲਿਓ ਕਿਉਂਕਿ ਜਿਹੜਾ ਵੀਰ ਭੈਣ ਭਰਾ ਖੜੂਗਾ ਖਰੀਦ ਕੇ ਉਹਦੀ ਕਿਸਮਤ ਹੈ।
ਲਾ ਲਿਆ ਜੀ ਤੇ
ਲਓ ਜੀ, ਵੇਖੋ ਜੀ,
ਬਾਕੀ ਚਾਰੂ ਇੰਨੀਆਂ ਵੜ ਵੜ ਖਾਈ ਜਾਂਦੀਆਂ। ਹਟ।
ਠੀਕ ਹੈ ਜੀ। ਲਓ ਜੀ, ਕਰ ਲਿਓ ਚੈੱਕ।
ਉਹ ਗੜੀ ਇੱਧਰ ਪੱਠਿਆਂ ਨੂੰ ਤਾਂ ਇੰਨੀ ਪੈਂਦੀ ਆ ਨਾ।
ਲਓ ਜੀ ਦੋਸਤੋ, ਦੋ ਨਾਗ। ਇਹ ਤਾਂ ਬਾਈ ਜੀ ਮੁੱਲ?
ਮੁੱਲ ਭਾਜੀ ਇਹਦਾ ਭਾਵੇਂ 10 ਕਰੀਏ, 12 ਕਰੀਏ, 9000 ਦੀ ਦੇ ਦਾਂਗੇ।
9000 ਦੀ?
ਹਾਂਜੀ।
ਹੈਗੀ ਕੀ ਜੈਸ ਤੁਹਾਡੇ ਕੋਲ?
ਕੋਈ ਨਹੀਂ, ਥੋੜਾ ਬਹੁਤਾ ਕਰ ਦਾਂਗੇ।
ਠੀਕ ਹੈ ਜੀ।
8 ਦੀ ਦੇ ਦਾਂਗੇ।
8000 ਦੀ?
ਹਾਂਜੀ।
ਲਓ ਜੀ, ਨਾਰਮਲ ਰੇਟ ਬਿਲਕੁਲ ਦੁੱਧ ਦੇ ਹਿਸਾਬ ਨਾਲ ਜੇ ਗਿਣੀਏ ਤਾਂ ਦੁੱਧ 5 ਕਿਲੋ ਆ ਤੇ 8000 ਰੁਪਿਆ ਰੇਟ।
ਹਾਂ ਹਾਂ,
2 ਮਹੀਨੇ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ, ਕਨਫਰਮ ਨਹੀਂ ਕਿ ਕੋਈ ਵੀ ਚੈੱਕ ਜਿਹੜਾ ਵੀ ਖੜੂਗਾ ਕਰਵਾ ਸਕਦਾ ਉਹਦੇ ਘਰ ਜਾ ਕੇ।
ਜਿੱਦਾਂ ਮਰਜ਼ੀ ਬਹੁ ਜੀ, ਸੀਲ ਠੰਡੀ, ਕੋਈ ਗੱਲ ਹੀ ਨਹੀਂ ਇਹਦੇ।
ਠੀਕ ਹੈ ਜੀ। ਆ ਲਓ ਜੀ। ਠੀਕ ਹੈ ਜੀ, ਬਿਲਕੁਲ ਸੀਲ ਗਿਆ ਜੀ, ਵੇਖ ਲਓ।
ਹਾਂ,
ਤੇ ਇਹਦੇ ਨਾਲ ਜਿਹੜੀ ਗਾਂ ਇਹ ਦੋਸਤੋ ਤਾਜੀ ਸੂਈ ਆ, ਕੋਈ 20-25 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਪ੍ਰੋਪਰ ਡਿਟੇਲ ਸਾਰੀ ਦੱਸਦੀ ਆ। ਐਡਰੈਸ ਇੱਕ ਵਾਰੀ ਫੇਰ ਬਾਈ ਦਾ ਬੋਲ ਦਿੰਦਾ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਪ੍ਰਗਟ ਸਿੰਘ ਨਾਮ ਹੈ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
8728073597।
ਠੀਕ ਹੈ ਜੀ।
ਬਾਕੀ ਬੱਚਾ ਛੱਡੋ ਨਾ ਛੱਡੋ, ਭਾਵੇਂ ਇਦਾਂ ਹੀ ਚੋਲੋ ਬੱਚਾ।
ਅੱਛਾ ਜੀ, ਬੱਚੇ ਤੋਂ ਬਿਨਾਂ ਮਿਲ ਪੈਂਦੀ ਹੈ।
ਹਾਂ, ਉਸ ਤਰ੍ਹਾਂ ਹੀ ਭਾਵੇਂ, ਕੋਈ ਗੱਲ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ, ਧੰਨਵਾਦ ਜੀ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।